ਭੈਣਾਂ ਥਿਉਣ ਨਾ ਅੰਮਾਂ ਦੀਆਂ ਜਾਈਆਂ, ਛੇਤੀ ਆ ਕੇ ਮਿਲ ਵੀਰ ਨਾ। ਭੈਣਾਂ ਥਿਉਣ ਨਾ ਅੰਮਾਂ ਦੀਆਂ ਜਾਈਆਂ, ਛੇਤੀ ਗੇੜਾ ਮਾਰੀਂ ਵੀਰ ਨਾ। ਰੜਕੇ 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 ਦਾਦਕੇ ਦਿਸਦੇ ਈ ਨਾ, ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ, ਆ ਗਏ ਨਾਨਕੇ ਚੜ੍ਹ ਕੇ ਦਾਦਕੇ ਦਿਸਦੇ ਈ ਨਾ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਆਪ ਤੇ ਮਾਮਾ ਸੁੱਤਾ ਰਹਿ ਗਿਆ, ਸੁੱਤਾ ਰਹਿ ਗਿਆ, ਮਾਮੀ ਨੂੰ ਲੈ ਗਏ ਕੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਮੁਰਮੁਰੇ ਕੇ ਖਿੱਲਾਂ, ਗਵਾਂਢੀਓ ਮੁਰਮੁਰੇ ਕੇ ਖਿੱਲਾਂ। ਆਪ ਤੇ ਮਾਸੜ ਸੁੱਤਾ ਰਹਿ ਗਿਆ, ਸੁੱਤਾ ਰਹਿ ਗਿਆ, ਮਾਸੀ ਨੂੰ ਲੈ ਗਿਆ ਬਿੱਲਾ। ਗਵਾਂਢੀਓ ਮੁਰਮੁਰੇ ਕੇ ਖਿੱਲਾਂ, ਗਵਾਂਢੀਓ ਮੁਰਮੁਰੇ ਕੇ ਖਿੱਲਾਂ। ਮਾਮੀ ਡਾਰੀ ਦੇ ਸਿਰ ਤੇ ਮੁਰਗੇ ਦੀ ਕਲਗੀ ਲਾਲ ਰੰਗ ਦੀ, ਗਿੱਡਾਂ ਪੂੰਝਣ ਨੂੰ, ਸ਼ਾਵਾ ਗਿੱਡਾਂ ਪੂੰਝਣ ਨੂੰ, ਬਈ ਛੜੇ ਤੋਂ ਰੁਮਾਲ ਮੰਗਦੀ, ਗਿੱਡਾਂ ਪੂੰਝਣ ਨੂੰ, ਉਹ ਗਿੱਡਾਂ ਪੂੰਝਣ ਨੂੰ, ਉਹ ਛੜੇ ਤੋਂ ਰੁਮਾਲ ਮੰਗਦੀ, ਗਿੱਡਾਂ ਪੂੰਝਣ ਨੂੰ। ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਮੇਰੇ ਵਾਰੀ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ। ਇੱਥੇ, ਹਾਏ ਇੱਥੇ, ਹਾਏ ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ। ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਮੇਰੀ ਵਾਰੀ ਜੰਮ ਦਿੱਤਾ ਗੰਜਾ ਮੇਰੀ ਸੱਸ ਨੇ। ਇੱਥੇ, ਹਾਏ ਇੱਥੇ, ਹਾਏ ਇੱਥੇ ਕਰ ਦਿੱਤਾ ਕੰਮ ਮੰਦਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕੰਮ ਮੰਦਾ ਮੇਰੀ ਸੱਸ ਨੇ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 22। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ 22। ਬਈ ਕਿਹਨੂੰ ਕਿਹਨੂੰ ਚੁੱਪ ਕਰਾਵਾਂ, ਕਿਹਨੂੰ ਕਿਹਨੂੰ ਚੁੱਪ ਕਰਾਵਾਂ, ਕਿਹਨੂੰ ਦੇਵਾਂ ਦਵਾਈ ਵੇ। ਸੌਂ ਜੋ ਚੁੱਪ ਕਰਕੇ, ਮਾਣੋ ਬਿੱਲੀ ਆਈ।